ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਮੌਸਮ ਹੋਇਆ ਵਾ ਬਹੁਤ ਵਧੀਆ ਹੈ ਤੇ ਅੱਜ ਨਾ ਸਵੇਰ ਦਾ ਹੀ ਮੀਂਹ ਪੈ ਰਿਹਾ ਹੈ ਤੇ ਹੁਣ ਟਾਈਮ ਹੋ ਗਿਆ 6:30 ਦਾ ਤੇ ਆਪਾਂ ਹੁਣੇ ਹੁਣੇ ਰਿਸ਼ਤੇਦਾਰੀ ਦੇ ਵਿੱਚੋਂ ਆਏ ਆ। ਆ ਕੇ ਬਸ ਆਪਾਂ ਨੇ ਝਟਪਟ ਕਰ ਲਈ ਹੈ ਕਚੌਰੀਆਂ ਦੀ ਤਿਆਰੀ। ਮੈਂ ਕਿਹਾ ਚਲੋ ਸਬਜ਼ੀ ਕਿਹੜਾ ਬਣਾਊਗਾ, ਵੀ ਨਾਲੇ ਅੱਜ ਮੌਸਮ ਠੰਡਾ, ਵੀ ਕਚੌਰੀਆਂ ਹੀ ਖਾਂਦੇ ਆ। ਚਲੋ ਜੀ, ਇੱਧਰ ਮੈਂ ਧਰ ਦਿੱਤੀ ਹੈ ਕੜਾਹੀ ਤੇ ਫਟਾਫਟ ਨਾ ਪਹਿਲਾਂ ਆਪਾਂ ਬਣਾ ਲਈਏ ਗੁਲਗੁਲੇ। ਨੈਪਕਿਨ ਵੀ ਉੱਡ ਗਿਆ, ਹਵਾ ਚੱਲਦੀ ਹੈ ਨਾ ਬਾਹਰ। ਦੇਖੋ ਜੀ, ਅੱਜ ਤਾਂ ਨਾ ਅਸੀਂ ਰਿਸ਼ਤੇਦਾਰੀ ਵਿੱਚ ਤਾਂ ਗਏ ਆ, ਪਰ ਨਾ ਜਦ ਘਰ ਤੇ ਤੁਰੇ ਆ ਨਾ, ਇੰਨਾ ਜ਼ਿਆਦਾ ਮੀਂਹ ਪੈ ਰਿਹਾ ਤਾਂ ਨਾ ਜਦ ਵਾਪਸ ਆਏ ਆ ਫੇਰ ਵੀ ਜਿੱਦਾਂ ਹੀ ਮੀਂਹ ਪੈਂਦਾ, ਲਗਾਤਾਰ ਉਹੀ ਰਫ਼ਤਾਰ ਫੜੀ ਹੋਈ ਹੈ ਮੀਂਹ ਨੇ। ਚਲੋ ਜੀ, ਆਪਣਾ ਤੇਲ ਹੋ ਗਿਆ ਬਹੁਤ ਜ਼ਿਆਦਾ ਗਰਮ ਹੈ ਤੇ ਆਪਾਂ ਪਹਿਲਾਂ ਬਣਾ ਲਈਏ ਗੁਲਗੁਲੇ। ਆਏ ਆ ਫੇਰ ਨਾ ਕਵੇਲਾ ਹੋ ਜਾਂਦਾ, ਫਿਰ ਲਾਈਟ ਵੀ ਭੱਜ ਜਾਂਦੀ ਹੈ। ਜਿਹੜੇ ਹਿਸਾਬ ਨਾਲ ਨਾ ਮੌਸਮ ਖਰਾਬ ਹੋਇਆ ਵਾ ਨਾ, ਹੁਣ ਵੀ ਲਾਈਟ ਭੱਜੀ ਹੋਈ ਹੈ, ਇਨਵਰਟਰ ਹੀ ਚੱਲਦਾ ਹੈ। ਕੁਝ ਠੰਡੇ ਮੌਸਮ ਦੇ ਵਿੱਚ ਤਾਂ ਨਾ ਗੁਲਗੁਲੇ ਕਚੌਰੀਆਂ ਵਧੀਆ ਲੱਗਦੀਆਂ, ਫਿਰ ਜ਼ਿਆਦਾ ਗਰਮੀ ਦੇ ਵਿੱਚ ਤਾਂ ਨਾ ਫਿਰ ਜੀ ਵੀ ਨਹੀਂ ਕਰਦਾ ਪਕਾਉਣੇ ਨੂੰ, ਨਾ ਫਿਰ ਤਲਿਆ ਫਿਰ ਬਹੁਤਾ ਫਿਰ ਖਾਣ ਨੂੰ ਦਿਲ ਕਰਦਾ। ਅੱਜ ਅਸੀਂ ਆਉਣ ਲੱਗੇ ਸਬਜ਼ੀ ਵੀ ਭੁੱਲ ਗਏ, ਬਸ ਐਂ ਹੁੰਦਾ ਵੀ ਚਲੋ ਘਰ ਨੂੰ ਚੱਲੀਏ, ਵੀ ਮੌਸਮ ਖਰਾਬ ਆ। ਮੈਂ ਕਿਹਾ ਹੁਣ ਉੱਥੇ ਸਬਜ਼ੀ ਕਿਹੜਾ ਲਊਗਾ ਮੀਂਹ ਪੈਂਦੇ ਦੇ ਵਿੱਚ। ਹੁਣ ਸਵੇਰੇ ਦੇਖਾਂਗੇ ਸਬਜ਼ੀ ਬਾਰੇ ਤਾਂ। ਸੇਕ ਮੈਂ ਕਹਿੰਦੀ ਥੋੜ੍ਹਾ ਜ਼ਿਆਦਾ ਹੀ ਹੈ। ਇਹ ਸ਼ੱਕਰ ਪਤਾ ਨਹੀਂ ਕਹੀ ਜੀ ਹੈ, ਹੋਰੇ ਲੋਟ ਦੀ ਨਾ ਚੀੜੀ ਚੀੜੀ ਜੀ ਸ਼ੱਕਰ ਹੈ। ਕਈ ਵਾਰ ਤਾਂ ਲਾਲ ਸ਼ੱਕਰ ਆ ਜਾਂਦੀ ਹੈ, ਕਈ ਵਾਰ ਆ ਜਾਂਦੀ ਹੈ ਚਿੱਟੀ ਸ਼ੱਕਰ। ਪਤਾ ਨਹੀਂ ਕਲਰ ਕੁਲਰ ਦਾ ਹੀ ਬਹੁਤ ਜ਼ਿਆਦਾ ਫਰਕ ਪਿਆ ਹੋਇਆ। ਚਲੋ ਜੀ, ਆਪਣੇ ਨਾ ਗੁਲਗੁਲੇ ਬਣ ਕੇ ਹੋ ਗਏ ਨੇ ਤਿਆਰ। ਦੇਖੋ, ਨਾਲੇ ਇਹਦੇ ਵਿੱਚ ਕੋਈ ਮਿੱਠਾ ਸੋਡਾ ਨਹੀਂ ਪਾਇਆ, ਕੁਛ ਨਹੀਂ ਪਾਇਆ, ਫੇਰ ਵੀ ਨਾ ਆਪਣੇ ਗੁਲਗੁਲੇ ਬਹੁਤ ਜ਼ਿਆਦਾ ਫੁੱਲੇ ਨੇ। ਦੇਖੋ ਜੀ, ਜਦੋਂ ਮੈਂ ਗੁਲਗੁਲੇ ਬਣਾਉਂਦੀ ਆ ਨਾ, ਮੈਂ ਬਿਨਾਂ ਸੌਂਫ ਤੇ ਨਾ ਕਦੇ ਗੁਲਗੁਲੇ ਨਹੀਂ ਬਣਾਏ ਹੈਗੇ। ਸੌਂਫ ਨਾਲ ਨਾ ਨਾਲੇ ਖਾਧਾ ਪੀਤਾ ਹਾਜ਼ਮ ਆ ਜਾਂਦਾ ਤੇ ਨਾਲੇ ਬਹੁਤ ਵਧੀਆ ਲੱਗਦੇ ਸੌਂਫ ਨਾਲ ਗੁਲਗੁਲੇ।
ਜਦੋਂ ਗੁਲਗੁਲੇ ਕਹਿੰਦਾ ਸੌਂਫ ਦੀ ਖੁਸ਼ਬੂ ਆਈ ਆ।
ਸੌਂਫ ਦੀ ਤਾਂ ਫਿਰ ਖੁਸ਼ਬੂ ਆਉਣੀ ਓ ਆ ਨਾ।
ਲੋਕ ਤਾਂ ਜਵਾਨ ਵੀ ਪਾਉਂਦੇ।
ਨਹੀਂ, ਜ਼ਿਆਦਾਤਰ ਤਾਂ ਨਾ ਸੌਂਫ ਹੀ ਵਧੀਆ ਰਹਿੰਦੀ ਹੈ ਗੁਲਗੁਲੇ 'ਚ। ਅਰੇ ਆਪਾਂ ਪੰਜੀਰੀ ਪੰਜੂਰੀ 'ਚ ਤਾਂ ਆਹ ਜਮੈਣ ਚੱਲ ਜਾਂਦੀ ਆ, ਪਰ ਇਹਦੇ ਵਿੱਚ ਨਹੀਂ ਮੈਂ ਕਦੇ ਪਾਈ ਹੈਗੀ, ਨਾ ਮੈਨੂੰ ਵਧੀਆ ਲੱਗਦੀ ਹੈ। ਕਿਉਂਕਿ ਮੈਂ ਨਾ ਜਦ ਵੀ ਗੁਲਗੁਲੇ ਬਣਾਉਣੇ ਨਾ, ਮੈਂ ਪੂਰਾ ਪਤਲਾ ਆਟਾ ਕਰ ਲੈਂਦੀ ਆ। ਜਿੰਨਾ ਪਤਲਾ ਆਟਾ ਹੋਵੇ ਨਾ, ਉਨੇ ਨਾ ਫਿਰ ਜ਼ਿਆਦਾ ਫੁੱਲਦੇ ਆ ਗੁਲਗੁਲੇ।
ਪਰ ਅਸੀਂ ਬਣਾਉਂਦੇ ਪਰ ਥੋੜ੍ਹੇ ਆ, ਪਰ ਜਦੋਂ ਵੀ ਕਚੌਰੀਆਂ ਬਣਾਉਣੀਆਂ ਨਾ, ਫਿਰ ਨਾਲ ਗੁਲਗੁਲੇ ਜ਼ਰੂਰ ਹੁੰਦੇ ਆ।
ਵਧੀਆ ਲੱਗਦਾ।
ਵਧੀਆ ਲੱਗਦੇ ਆ, ਨਾਲੇ ਮੂੰਹ ਜਿਹਾ ਭਰ ਜਾਂਦਾ ਹੈ। ਅੱਜ ਆਪਾਂ ਨੇ ਬਣਾਉਣੇ ਆ ਗੁਲਗੁਲੇ ਤੇ ਕਚੌਰੀਆਂ, ਇਹਨਾਂ ਦਾ ਨਾ ਆਪਸ ਵਿੱਚ ਮੇਲ ਹੈ। ਜੇ ਕੱਲੀਆਂ ਕਚੌਰੀਆਂ ਬਣਾ ਲਵੇ ਨਾ, ਫਿਰ ਉਹ ਜਿਹੀ ਗੱਲ ਨਹੀਂ ਬਣਦੀ ਹੈਗੀ। ਨਾਲੇ ਇੰਨਾ ਕਿੰਨਾ ਕੁ ਟਾਈਮ ਲੱਗ ਜਾਂਦਾ, ਬਸ ਮਿੰਟ ਸਕਿੰਟ ਹੀ ਲੱਗਦਾ ਗੁਲਗੁਲੇ ਬਣਾਉਣੇ ਨੂੰ। ਖਾ ਲਓ ਜਿਹਨੇ ਖਾਣੇ ਆ, ਗਰਮ ਗਰਮ ਬਣ ਗਏ ਗੁਲਗੁਲੇ। ਚਲੋ ਜੀ, ਇੱਧਰ ਆਪਾਂ ਨੇ ਕਰ ਲਈ ਨਾ, ਮਸਾਲਾ ਪਾ ਲਿਆ ਆਪਾਂ ਨੇ ਆਲੂਆਂ ਦੇ ਵਿੱਚ ਤੇ ਹੁਣ ਆਪਾਂ ਲੱਗੇ ਆ ਪਕਾਉਣ। ਫਟਾਫਟ ਬਣਾ ਲਈਏ ਕਚੌਰੀਆਂ। ਦੇਖੋ ਜੀ, ਜੇ ਬੰਦਾ ਕਿਤੇ ਗਿਆ ਵਾ ਹੋਵੇ ਨਾ, ਫੇਰ ਤਾਂ ਨਾ ਬਹੁਤ ਭੱਜ ਨੱਠ ਕੇ ਕੰਮ ਕਰਨਾ ਪੈਂਦਾ ਹੈ। ਮਹਾਂ ਕਿਤੇ ਹੋਰ ਨਾ ਕਵੇਲਾ ਹੋ ਜਵੇ, ਅਤੇ ਸਾਰਾ ਕੰਮ ਉੱਕਣੇ ਪਿਆ ਏ। ਮੈਂ ਕਿਹਾ ਪਹਿਲਾਂ ਕਹਦੀ ਖਾਣੇ ਦੀ ਉਹ ਤਿਆਰੀ ਕਰੀਏ, ਬਾਅਦ ਵਿੱਚ ਤੇ ਕੰਮ ਫੇਰ ਹੌਲੀ ਹੌਲੀ ਕਰੀ ਜਾਵਾਂਗੇ। ਚਲੋ ਜੀ, ਆਪਾਂ ਨੇ ਨਾ ਫਟਾਫਟ ਪੱਕਦੀਆਂ ਪੱਕਦੀਆਂ ਨਾ ਸਾਰਿਆਂ ਨੂੰ ਦੇ ਦੇਣੀ ਹੈ, ਗਰਮ ਗਰਮ ਖਾ ਲੈਣਗੇ। ਦੇਖੋ ਜੀ, ਗਰਮੀ ਆ ਗਈ, ਫਟਾਫਟ ਭੱਜ ਭੱਜ ਕੇ ਕੰਮ ਨਿਬੇੜਿਆ। ਇੱਕ ਤਾਂ ਸਾਡਾ ਅੱਜ ਦੂਰ ਦਾ ਸਫ਼ਰ ਤਾ, 3 ਘੰਟੇ ਜਾਣ ਦਾ ਸਫ਼ਰ ਤਾ, 3 ਘੰਟੇ ਦੇਖੋ ਫਿਰ ਆਉਣ ਦਾ। ਬਹੁਤ ਜ਼ਿਆਦਾ ਨਾ ਥੱਕ ਗਏ ਅੱਜ ਤਾਂ, ਤੇ ਜਾਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਤਾ। ਤੇ ਸਿਰ ਦੁਖਣ ਲੱਗ ਗਿਆ ਮੇਰਾ ਤਾਂ ਅੱਜ।
ਠੀਕ ਆ, ਹੋਰ ਨਾ ਪਾਏ।
ਨਾ, ਨੂਣ ਮਿਰਚ ਤਾਂ ਪੂਰਾ ਐਨ ਕਰਾਰਾ ਏ, ਤੇ ਬਹੁਤਾ ਨੂਣ ਮਿਰਚ ਖਾ ਨਹੀਂ ਹੁੰਦਾ ਹੈਗਾ।
ਮੈਂ ਗਰਮ ਆ ਤਾਂ ਜ਼ਿਆਦਾ ਲੱਗਦਾ।
ਤੇ ਨਾਲ ਨੂੰ ਨਾ ਚਟਨੀ ਲੈ ਲੈਂਦੇ ਆ ਤੇ ਸੀਸੀ ਕਰੀ ਜਾਂਦੇ ਆ।
ਉਹਦੀ ਮਿਰਚ ਤੇਜ਼ ਹੈ।
ਤੇ ਹਰੀਆਂ ਮਿਰਚਾਂ ਨਾ, ਮੈਂ ਕਿਹਾ ਲਾਲ ਮਿਰਚ ਨਹੀਂ ਪਾਉਣੀ ਹੈਗੀ, ਹਰੀ ਮਿਰਚ ਹੀ ਪਾਵਾਂਗੇ। ਚਲੋ ਜੀ, ਆਪਣੀਆਂ ਨਾ ਕਚੌਰੀਆਂ ਐਨ ਪੂਰੀਆਂ ਰੜ ਰੜ ਕੇ ਬਣੀਆਂ ਨੇ।
ਹੁਣ ਪੱਖਾ ਵੀ ਬੰਦ ਕੀਤਾ ਹੋਇਆ, ਕੂਲਰ ਵੀ ਬੰਦ ਕੀਤਾ ਹੋਇਆ, ਉਹਦੇ ਕਰਕੇ ਨਾ ਫਿਰ ਵੀਡੀਓ ਦੇ ਵਿੱਚ ਨਾ ਆਵਾਜ਼ ਨਹੀਂ ਆਉਂਦੀ ਹੈਗੀ, ਨਹੀਂ ਤਾਂ ਫਿਰ ਅੰਦਰ ਨਾ ਆਵਾਜ਼ ਆਈ ਜਾਂਦੀ ਪੱਖੇ ਦੀ ਉਹ।
ਰੋਟੀ ਇੱਥੇ ਪਕਾਓਗੇ ਹੈਂ?
ਬਸ ਬਾਅਦ ਵਿੱਚ ਤੇ ਰੋਟੀਆਂ ਪਕਾ ਲਾਂਗੇ, ਉਹਨੂੰ ਕੀ ਆ। ਖਾ ਲਓ ਗਰਮ ਗਰਮ ਖਾ ਲਓ, ਦਹੀਂ ਪਾ ਲਓ, ਲੱਸੀ ਪਾ ਲਓ।
ਦਹੀਂ ਕਾਹਦੀ ਦਾ?
ਦਹੀਂ ਚਿੱਟੀ ਫਰਿੱਜ ਵਿੱਚ ਪਿਆ ਹੈ, ਚਟਣੀ ਪਈ ਆ ਕਾਲੀ ਵਿੱਚ, ਲੱਸੀ ਪਈ ਆ ਸੈਲਫ ਤੇ। ਦਹੀਂ ਤਾਂ ਵਧੀਆ ਜੰਮ ਗਿਆ।
ਵਧੀਆ ਸੁੱਕੀਆਂ ਹੋਈਆਂ।
ਵਧੀਆ ਆ, ਮੀਂਹ ਪੈਂਦੇ ਦੇ ਵਿੱਚ ਤਾਂ ਨਾ ਵਧੀਆ ਲੱਗਦੀਆਂ ਨੇ।
ਗੁਲਗੁਲੇ ਤਾਂ ਨਹੀਂ ਬਣਾਏ?
ਗੁਲਗੁਲੇ ਵੀ ਬਣਾਏ ਹੋਏ ਆ, ਆ ਹੇਠਾਂ ਵਾਲੇ ਡੱਬੇ ਦੇ ਵਿੱਚ ਪਏ ਨੇ ਗੁਲਗੁਲੇ ਵੀ, ਚੱਕ ਲਓ। ਗੁਲਗੁਲੇ ਨਾ ਬਹੁਤ ਜ਼ਿਆਦਾ ਨਾ ਵਧੀਆ ਬਣੇ ਨੇ, ਐਨ ਪੂਰੇ ਮਿੱਠਾ ਵੀ ਸਹੀ ਆ ਤੇ ਪੂਰੇ ਐਨ ਨਰਮ ਨਰਮ ਗੁਲਗੁਲੇ ਬਣੇ, ਫੁੱਲੇ ਵੀ ਬਹੁਤ ਨੇ ਅੱਜ। ਕਈ ਵਾਰ ਸ਼ੱਕਰ ਵਧੀਆ ਆ ਜਾਂਦੀ ਹੈ, ਨਾਲੇ ਵਿੱਚ ਕੁਝ ਨਹੀਂ ਪਾਇਆ, ਕੋਈ ਮਿੱਠਾ ਸੋਡਾ ਨਹੀਂ ਪਾਇਆ, ਕੁਝ ਨਹੀਂ ਪਾਇਆ, ਬਸ ਇਸ ਤਰ੍ਹਾਂ ਹੀ ਬਣਾਏ ਨੇ। ਹਾਏ ਕਚੌਰੀ ਉੱਧਰ ਚੱਲੀ ਦੀ,
ਬੋਤਲ ਵੀ ਲਿਆਇਆ ਮੈਂ ਚਟਨੀ ਅੱਜ।
ਜਿਹੜੀ ਉਹ ਪਲਾਸਟਿਕ ਵਾਲੀ ਲਿਆਉਣੀ ਤੀ, ਉਹ ਚਟਣੀ ਦਾ ਸਵਾਦ ਲਹਿਦਾ ਹੀ ਹੈ।
ਨਹੀਂ, ਬੋਤਲ ਕੰਚ ਦੀ ਵਧੀਆ ਹੁੰਦੀ।
ਚਲੋ ਜੀ, ਆਪਾਂ ਨੇ ਨਾ ਫਟਾਫਟ ਨਾ ਮੰਮੀ ਜੀ ਉਹਨਾਂ ਨੂੰ ਵੀ ਪਾ ਕੇ ਦੇਤਾ ਤੇ ਬੱਚਿਆਂ ਨੂੰ ਵੀ ਦੇ ਦਿੱਤੀਆਂ ਨੇ ਫਟਾਫਟ। ਮੈਂ ਕਿਹਾ ਤੁਸੀਂ ਖਾ ਲਓ, ਇੰਨੇ ਮੈਂ ਹੋਰ ਬਣਾਉਣੀ ਆ। ਨਾਲ ਦੀ ਨਾਲ ਨਾ ਪੱਕਦੀਆਂ ਪੱਕਦੀਆਂ ਹੀ ਬਹੁਤ ਵਧੀਆ ਲੱਗਦੀਆਂ ਨੇ। ਦੇਖੋ ਜੀ, ਆ ਜੇ ਤਾਂ ਕੱਚੀ ਲੱਸੀ ਪੀਣੀ ਆ ਕੱਚੀ ਲੱਸੀ ਵੀ ਆ, ਜੇ ਖੱਟੀ ਲੱਸੀ ਪੀਣੀ ਉਹ ਵੀ ਹੈਗੀ ਆ, ਉਹ ਫਰਿੱਜ 'ਚ ਪਈ ਆ।
ਲੱਸੀ ਆ? ਕੱਚੀ ਹੋ ਗਈ।
ਕੱਚੀ ਵਧੀਆ ਲੱਗਦੀ, ਠੰਡੀ ਠੰਡੀ ਲੱਸੀ ਤਾਂ ਸਗੋਂ ਵਧੀਆ ਲੱਗਦੀ ਆ। ਮੈਂ ਤਾਂ ਆ ਕੇ ਪਾਣੀ ਦਾ ਘੁੱਟ ਵੀ ਨਹੀਂ ਪੀਤਾ ਹੈਗਾ, ਬਸ ਆਉਂਦੀ ਸਾਰ ਨਾ ਬਸ ਰਸੋਈ 'ਚ ਵੜ ਗਈ ਆ। ਮੈਂ ਕਿਹਾ ਪਹਿਲਾਂ ਕੰਮ ਹੀ ਨਿਬੇੜਾਂ, ਬਾਅਦ ਵਿੱਚ ਤੇ ਨਾ ਫੇਰ ਬੈਠਾਂਗੇ ਏਸੀ ਵਾਲੇ ਕਮਰੇ 'ਚ ਜਾ ਕੇ। ਦੇਖੋ ਜੀ, ਜੇ ਕਿਤੇ ਜਾਣਾ ਹੁੰਦਾ ਨਾ, ਪਹਿਲਾਂ ਤਾਂ ਐ ਹੁੰਦਾ ਵੀ ਚਲੋ ਜਾਣਾ ਹੈ, ਉਹ ਕੰਮ ਨਿਬੇੜੋ, ਫਿਰ ਜਦ ਬੰਦਾ ਆਉਂਦਾ ਨਾ, ਆ ਕੇ ਫੇਰ ਭੱਜ ਨੱਠ ਪੈ ਜਾਂਦੀ ਆ। ਕਚੌਰੀਆਂ ਵੀ ਐਨ ਪੂਰੀਆਂ ਰੜਦੀਆਂ। ਜੀ ਉਹਨੇ ਕਹਿੰਦੇ ਤੇ ਕਹਿੰਦੇ ਵੀ ਮੈਂ ਰਾੜ ਦਿੰਨੀ ਆ, ਵੀ ਤੂੰ ਪਾ ਦੇ, ਵੀ ਛੇਤੀ ਕੰਮ ਨਿਬੜ ਜੂਗਾ। ਚਲੋ ਜੀ, ਮੈਂ ਕਿਹਾ ਤੁਸੀਂ ਬੈਠੋ ਵੀ ਮੈਂ ਆਪੇ ਬਣਾ ਲੈਣੀ ਆ, ਵੀ ਤਾਂ ਥੋੜੀਆਂ ਹੀ ਬਣਨੀਆਂ, ਬਹੁਤੀਆਂ ਤਾਂ ਬਣਨੀਆਂ ਨਹੀਂ ਹੈਗੀਆਂ। ਹੁਣ ਸਿਆਣੇ ਸਰੀਰ ਤੇ ਫਿਰ ਇੰਨਾ ਚਿਰ ਨਾ ਖੜ ਕੇ ਕੰਮ ਹੁੰਦਾ ਨਹੀਂ ਹੈਗਾ। ਜੇ ਤਾਂ ਹੇਠਾਂ ਹੋਵੇ ਨਾ ਗੈਸ, ਫਿਰ ਤਾਂ ਬੰਦਾ ਬਹਿ ਕੇ ਚੰਗੀ ਤਰ੍ਹਾਂ ਚੱਕੀ ਜਾਂਦਾ ਕਚੌਰੀਆਂ ਨੂੰ, ਫਿਰ ਖੜ ਕੇ ਥੋੜ੍ਹਾ ਜਿਹਾ ਔਖਾ। ਮੈਂ ਕਿਹਾ ਤੁਸੀਂ ਆਪਣਾ ਨਾ ਖਾ ਲਓ ਗਰਮ ਗਰਮ ਕਚੌਰੀਆਂ, ਮੈਂ ਆਪੇ ਬਣਾ ਲੈਣੀ ਆ।
ਦੇਖੋ ਜੀ, ਕਚੌਰੀਆਂ ਤਾਂ ਨਾ ਹਰੇਕ ਬੰਦਾ ਖੁਸ਼ ਹੋ ਕੇ ਖਾਂਦਾ ਏ। ਹਲੇ ਮਿੱਠੀ ਚੀਜ਼ ਨਹੀਂ ਇੰਨਾ ਖਾਂਦਾ ਹੈਗਾ ਜਿੰਨੀ ਕਚੌਰੀਆਂ ਨੂੰ ਸਾਡੀ ਫੈਮਿਲੀ ਨੂੰ ਪਸੰਦ ਹੈ ਕਚੌਰੀਆਂ। ਬਸ ਮੀਂਹ ਪੈਣ ਦਾ ਤਾਂ ਇਹਨਾਂ ਨੂੰ ਨਾ ਥੋੜ੍ਹਾ ਜਿਹਾ ਬਹਾਨਾ ਹੀ ਚਾਹੀਦਾ। ਕਹਿੰਦੇ ਬਸ ਤੁਸੀਂ ਕਚੌਰੀਆਂ ਦੀ ਤਿਆਰੀ ਕਰ ਲਓ, ਬਣ ਜਾਣੀਆਂ। ਚਲੋ ਜੀ, ਫਿਰ ਵੀ ਫਟਾਫਟ ਆਪਣੀ ਕਚੌਰੀਆਂ ਨਾ 7:30 ਵਜੇ ਨੂੰ ਬਣ ਜਾਣੀਆਂ। ਚਲ ਹੌਲੀ ਹੌਲੀ ਫਿਰ ਆਪਾਂ ਖਾ ਕੇ ਫਿਰ ਭਾਂਡੇ ਭੁੰਡੇ ਸਾਫ਼ ਕਰਾਂਗੇ। ਜੇ ਪੈ ਗਿਆ ਛਿੱਟਾ, ਬਹੁਤ ਔਖਾ ਹੋ ਜਾਂਦਾ। ਬਹੁਤ ਧਿਆਨ ਨਾਲ ਕਚੌਰੀਆਂ ਪੱਕਦੀਆਂ ਨੇ। ਦੇਖੋ ਜੀ, ਇੱਕਣੇ ਨਾ ਅੱਗੇ ਨਾ ਮੈਂ ਨਾ ਪਕਾਉਣ ਲੱਗ ਗਈ ਪਾਣੀ ਦਾ ਹੱਥ ਲਾ ਕੇ, ਹੈ ਮੈਂ ਨਾ ਛੱਡੀ ਤਾਂ ਹੌਲੀ ਸੀ, ਪਰ ਛਿੱਟੇ ਪੈ ਗਏ। ਮੇਰੀ ਬਾਂਹ ਦੇ ਉੱਪਰ ਐਡੇ ਐਡੇ ਛਾਲੇ ਉੱਠ ਖੜੇ, ਬਹੁਤ ਜ਼ਿਆਦਾ ਔਖਾ ਹੋ ਗਿਆ। ਹੁਣ ਮੈਂ ਬਹੁਤ ਜ਼ਿਆਦਾ ਨਾ ਧਿਆਨ ਨਾਲ ਕਚੌਰੀਆਂ ਬਣਾਉਣੀ ਆ। ਨਾਲੇ ਪਾਣੀ ਨਾਲ ਤਾਂ ਕਦੇ ਵੀ ਨਾ ਪਕਾਉਣੀਆਂ ਨਹੀਂ ਚਾਹੀਦੀਆਂ, ਜਿਹੜਾ ਆਪਾਂ ਪਾਣੀ ਦਾ ਹੱਥ ਲਾ ਕੇ ਪਕਾਉਂਦੇ ਆ, ਉਹਦੇ ਨਾਲ ਨਾ ਫਿਰ ਤੇਲ ਉੱਪਰ ਜੇ ਨੂੰ ਆਈ ਜਾਂਦਾ। ਹੁਣ ਜੇ ਆਪਾਂ ਤੇਲ ਵਾਲਾ ਹੱਥ ਲਾ ਕੇ ਪਕਾਉਂਦੇ ਨਾ, ਤਾਂ ਛਣਕਾਟਾ ਜਿਹਾ ਨਹੀਂ ਪੈਂਦਾ ਹੈਗਾ। ਬਹੁਤ ਗਰਮੀ ਹੈ। ਚਲੋ ਜੀ, ਆਪਾਂ ਨੇ ਨਾ 7:30 ਵਜੇ ਤੋਂ ਪਹਿਲਾਂ ਪਹਿਲਾਂ ਹੀ ਕੰਮ ਨਿਬੇੜ ਦਿੱਤਾ ਹੈ। ਹਲੇ ਤਾਂ 7:15 ਹੋਏ ਆ। ਟਾਈਮ ਨਾਲ ਸਾਰਿਆਂ ਨੇ ਨਾ ਕਚੌਰੀਆਂ ਖਾ ਵੀ ਲਈਆਂ ਨੇ ਗਰਮ ਗਰਮ, ਤੇ ਮੈਂ ਵੀ ਹੁਣ ਖਾ ਲਵਾਂ, ਏਸੀ ਵਾਲੇ ਕਮਰੇ 'ਚ ਜਾ ਕੇ ਖਾਂਦੀ ਆ। ਤੇ ਇੱਥੇ ਤਾਂ ਨਾ ਗਰਮੀ ਹੈਗੀ ਹੈ ਬਹੁਤ ਜ਼ਿਆਦਾ। ਦੇਖੋ ਜੀ, ਹੇਠਾਂ ਗੁਲਗੁਲੇ ਨੇ ਤੇ ਉੱਪਰ ਕਚੌਰੀਆਂ ਨੇ, ਤੇ ਕਚੌਰੀਆਂ ਨਾ ਛੇਤੀ ਵਿੱਚ ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਏਸੀ ਵਾਲੇ ਕਮਰੇ 'ਚ, ਮੈਂ ਉੱਥੇ ਹੀ ਜਾ ਕੇ ਨਾ ਆਰਾਮ ਨਾਲ ਖਾਊਂਗੀ। ਦੇਖੋ ਸਾਡੀ ਰਸੋਈ ਦੇ ਵਿੱਚ ਕਿੱਦਾਂ ਖਲਾਰਾ ਪਿਆ ਪਿਆ, ਇਹ ਵੀ ਸਾਰਾ ਲੋਡ ਕਰਨਾ, ਰਸੋਈ ਦੀ ਸਫਾਈ ਕਰਨੀ ਆ। 8, 8:30 ਤਾਂ ਮੈਨੂੰ ਇੱਥੇ ਹੀ ਵੱਜ ਜਾਣੇ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।